ਅਚਾਨਕ ਜੀ ਰਾਤ ਕੋਈ ਅਣਪਛਾਤੇ ਬੰਦੇ ਆਏ ਜੀ ਤਿੰਨ ਕੁ। ਪਹਿਲਾਂ ਨਾਨਾ ਜੀ ਪਏ ਸੀ, ਉਹਨਾਂ ਨੂੰ ਉਠਾਇਆ ਜੀ, ਉਹਨਾਂ ਨੂੰ ਬ- ਉਹਨਾਂ ਨੂੰ ਬੰਨ੍ਹਤਾ, ਬੰਨ੍ਹ ਕੇ ਜੀ ਤੇ ਬਾਅਦ ਚ ਦੂਜੇ ਰੂਮ 'ਚ ਨਾਨੀ ਸੁੱਤੇ ਪਏ ਸੀਗੇ, ਉਹਨਾਂ ਨੂੰ ਬੰਨ੍ਹਿਆ ਜੀ।
ਬੰਨਿਆ ਜੀ।
ਬੰਨ੍ਹ ਕੇ ਜੀ ਤੇ ਸਾਰਾ ਉਹਨਾਂ ਨੇ ਫਿਰ ਉਹਨਾਂ ਤੇ ਜਾਨਲੇਵਾ ਹਮਲਾ ਕਰਤਾ ਜੀ ਤੇ ਸਾਰਾ ਉਹਨਾਂ ਦੀ ਫਿਰ ਡੈਥ, ਜੋ ਸਮਾਨ ਸੀਗਾ ਸੀ ਉਹ ਵੀ ਉਹਨਾਂ ਨੇ ਮੱਥਾ ਮਾਰ ਕੇ ਸਾਰਾ ਸਾਰੀ ਕੋਠੀ ਫਰੋਲਤੀ ਤਾਂ ਤੋਂ ਸਾਰੀ ਉਹ ਵੀ ਲੈ ਕੇ ਚੱਕ ਕੇ ਜੀ।
ਜੋ ਸਮਾਨ ਸੀ ਉਹ ਵੀ ਲੈ ਲਏ।
ਘਰ 'ਚ ਦੋਵੇਂ ਜਣੇ ਹੀ ਸੀ?
ਹਾਂਜੀ, ਦੋਵੇਂ ਜਣੇ
ਹਾਂਜੀ ਹਾਂਜੀ।
ਬਾਕੀ ਪਰਿਵਾਰ ਹੈ ਨਹੀਂ?
ਬਾਕੀ ਸਾਰੇ ਆਸਟ੍ਰੇਲੀਆ ਜੀ, ਮਾਮਾ ਜੀ ਹੋਰੇ, ਮਾਸੀ ਹੋਰੇ ਸਾਰੇ ਆਸਟ੍ਰੇਲੀਆ ਸੀ ਸਾਰੇ।
ਆਸਟ੍ਰੇਲੀਆ 'ਚ।
ਅੱਛਾ ਜੀ, ਕੀ ਲੈ ਕੇ ਗਏ ਨੇ ਘਰੋਂ? ਕੀ ਕੀ ਲੈ ਗਏ ਕੀ ਬ-
ਇਹ ਤਾਂ ਬਾਈ ਜੀ ਹੁਣ ਜਾ ਕੇ ਦੇਖਦੇ ਹਾਂ, ਬਾਕੀ ਨੁਕਸਾਨ ਤਾਂ ਕਾਫੀ ਹੋਇਆ। ਸਾਰੀ ਉੱਪਰੋਂ ਕੋ- ਕੋਠੀ ਸੀ ਤਾਂ ਵੀ ਬਾਈ ਜੀ ਸਾਰਾ ਸਾਰਾ ਉਹਨਾਂ ਨੇ ਸਾਰਾ ਪੱਟ ਪੱਟਤਾ ਜੀ।
ਕੋਈ ਬਾਰੀ ਸਾਰੀਆਂ ਖੁੱਲ੍ਹ ਗਈਆਂ।
ਸਾਰੀਆਂ ਬਾਰੀਆਂ, ਲੋਕਰ ਸੀ, ਬੈੱਡ ਸੀ, ਸਾਰੇ ਡਰਾਅ ਜੀ ਸਾਰੇ ਖੋਲ੍ਹੇ ਬਾਈ ਜੀ ਸਾਰੇ।
ਇਹ ਬਸ ਜਦੋਂ ਸਾਨੂੰ ਉੱਥੇ ਪਹੁੰਚੇ ਜੀ, ਸਾਰਾ ਪਰਿਵਾਰ ਪੰਚਾਇਤ ਸਾਰੀ ਮੰਨ ਲਓ ਜੀ, ਉਹ ਦਾਦੀ ਦੀ ਡੈਥ ਹੋਈ ਪਈ ਸੀਗੀ, ਮਰਡਰ ਹੋਇਆ ਪਿਆ ਸੀਗਾ। ਬਾਪੂ ਜੀ ਬੰਨੇ ਸੀਗੇ, ਉਹ ਬਾਹਰ ਆਵਾਜ਼ਾਂ ਮਾਰਨ ਆਏ ਜਦੋਂ ਜੀ, ਉਦੋਂ ਆ ਪੜੋਸ ਨੇ ਜਾ ਕੇ ਉਹਨਾਂ ਨੂੰ, ਉਹ ਆਹ ਆਵਾਜ਼ਾਂ ਮਾਰਦੇ ਮਾਰਦੇ ਸੜਕ ਤੇ ਡਿੱਗ ਪਏ ਜੀ ਤੇ ਫਿਰ ਜਾ ਕੇ ਸਾਰਿਆਂ ਨੇ ਸੰਭਾਲਿਆ ਜੀ ਉਹਨਾਂ ਨੂੰ।
ਠੀਕ ਹੈ। ਇਹ ਇਹਨਾਂ ਦੇ ਕਿੰਨੇ ਲੜਕੇ ਆ, ਕਿੱਥੇ ਰਹਿੰਦੇ ਆ?
ਇਹਨਾਂ ਦੇ ਇੱਕ ਲੜਕਾ ਜੀ ਤੇ ਦੋ ਲੜਕੀਆਂ ਜੀ।
ਉਹ ਕਿੱਥੇ ਰਹਿੰਦੇ ਆ?
ਆਸਟ੍ਰੇਲੀਆ ਜੀ।
ਅੱਛਾ, ਤਿੰਨੋਂ ਹੀ ਉਧਰ ਨੇ?
ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਇਧਰ ਇਹ ਕੀ ਕਰਦੇ ਨੇ ਫਿਰ?
ਇਹ ਬਸ ਘਰੇ ਸੀਗੇ ਜੀ। ਹਾਂ, ਖੇਤੀਬਾੜੀ ਠੇਕੇ ਲਾਉਂਦੇ ਸੀ ਫਰੀ।
ਖੇਤੀਬਾੜੀ ਕਰਦੇ ਨੇ?
ਹਾਂ ਬਸ।
ਅੱਛਾ ਅੱਛਾ, ਤੇ ਇਹ ਪਤਾ ਲੱਗਾ ਬੰਦੇ ਕੌਣ ਸੀ, ਕਿੱਥੋਂ ਆਏ ਸੀ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ।
ਪੁਲਿਸ ਨੂੰ ਕੀਤੀ ਹੈ ਸ਼ਿਕਾਇਤ?
ਹਾਂਜੀ ਹਾਂਜੀ।
ਪੁਲਿਸ ਕੀ ਕਹਿ ਰਹੀ ਹੈ?
ਉਹ ਕਹਿੰਦੇ ਇਹਦਾ ਆਪਣਾ ਬਣਦਾ ਹੱਕ ਦਵਾਉਣਗੇ ਜੀ ਸਾਰਾ, ਮੰਨ ਲਓ ਕਹਿਣ ਦਾ ਮਤਲਬ ਜੋ ਘਟਨਾ ਵਾਪਰੀ ਉਹਨਾਂ ਨੇ ਕੀਤਾ ਜਾਂ।
ਇਹ ਪਤਾ ਕਿੰਨੇ ਕੁ ਲੋਕ ਸੀ, ਕੀ ਕੀ ਚੀਜ਼ਾਂ ਸੀ ਉਹਨਾਂ ਕੋਲ?
ਇਹ ਬਾਪੂ ਜੀ ਦੱਸਦੇ ਵੀ ਤਿੰਨ ਜਣੇ।
ਇਹ ਤਿੰਨ ਜਣੇ ਹੈ।
ਹਾਂਜੀ, ਇੱਕ ਜਣਾ ਉਹਨਾਂ ਦੇ ਕੋਲ ਰਿਹਾ ਬੰਨ੍ਹ ਕੇ, ਦੋ ਜਣੇ ਅੰਦਰ ਮੰਨ ਲਓ ਮਾਤਾ ਜੀ ਕੋਲੇ।
ਕੁਛ ਨਹੀਂ, ਦਾਦੀ ਜੀ ਸੀਗੇ, ਦਾਦਾ ਜੀ ਦੋਨੇ ਰਾਤ ਨੂੰ ਵਿਚਾਰੇ ਬਜ਼ੁਰਗ ਰਹਿੰਦੇ ਇੱਥੇ ਜੀ।
ਜੀ।
ਅਤੇ ਚਾਚਾ ਜੀ ਹੋਰੇ, ਭੂਆ ਜੀ ਸਾਰੇ ਉਹ ਕੈਨੇਡਾ, ਉੱਥੋਂ ਆਸਟ੍ਰੇਲੀਆ ਸ਼ਿਫਟ ਆ ਜੀ, ਸਾਰੇ ਬਾਹਰ ਗਏ ਹੋਏ ਆ।
ਜੀ। ਜੀ।
ਅਤੇ ਇਹਨਾਂ ਨੇ ਰਾਤ ਬਰਾਤੇ ਕਿਤੇ ਪਤਾ ਨਹੀਂ ਕਿੱਧਰੋਂ ਆਏ ਆ, ਕਿਵੇਂ ਨਹੀਂ ਆਏ, ਪਤਾ ਕੋਈ ਚੀਜ਼ ਦਾ ਤਾਂ ਕੋਈ ਹਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ ਜੀ।
ਜੀ।
ਅਤੇ ਹੁਣ ਉਹਨਾਂ ਨੂੰ ਦਾਦਾ ਜੀ ਨੂੰ ਤਾਂ ਬੰਨ੍ਹ ਗਏ ਰਾਤ ਨੂੰ ਜੀ, ਬੰਨ੍ਹ ਗਏ ਅਤੇ ਦਾਦੀ ਜੀ ਨੇ ਪਤਾ ਨਹੀਂ ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ, ਬੰਨ੍ਹਿਆ ਉਹਨਾਂ ਨੂੰ ਵੀ ਸੀਗਾ, ਪਰ ਉਹਨਾਂ ਦੀ ਡੈਥ ਹੋ ਗਈ ਜੀ।
ਹੂੰ। ਜੀ।
ਜੀ, ਕਿੰਨੇ ਕੁ ਵਜੇ ਦੀ ਵਾਰਦਾਤ ਲੱਗਦਾ ਜੀ ਹੋਈ?
ਅਤੇ ਹੁਣ ਵਾਰਦਾਤ ਤਾਂ ਜੀ ਮੈਨੂੰ ਤਾਂ ਜੀ ਤਿੰਨ ਕੁ ਵਜੇ ਫੋਨ ਆਇਆ ਸੁਬਾਹ ਜੀ।
ਅੱਛਾ।
ਵਾਰਦਾਤ ਤੁਸੀਂ ਦਸ ਦੀ ਲਾ ਲਓ, ਗਿਆਰਾਂ ਦੀ ਲਾ ਲਓ, ਇੱਥੇ ਜਾਊਗੀ।
ਹੂੰ।
ਦਾਦਾ ਜੀ ਖੁੱਲ੍ਹ ਕੇ ਨਾ ਅੱਗੋਂ ਛੁਡਾ ਕੇ ਅਤੇ ਉਹ ਬਾਹਰ ਗਏ ਆ ਅਤੇ ਭੂਆ ਜੀ ਉੱਥੇ ਸਾਰੇ ਬੈਠੇ, ਉਹਨਾਂ ਨੇ ਪਿੰਡ ਦਿਆਂ ਨੇ ਉਹਨਾਂ ਨੇ ਦੇਖਿਆ ਜੀ ਸਾਰਿਆਂ ਨੇ।
ਹੂੰ।
ਅਤੇ ਮੈਨੂੰ ਤਾਂ ਤਿੰਨ ਸਾਢੇ ਤਿੰਨ ਫੋਨ ਆਇਆ ਜੀ, ਕਹਿੰਦੇ ਆਹ ਗੱਲ ਬਣ ਗਈ। ਮੈਂ ਅਸੀਂ ਮੁੜ ਕੇ ਉਹ ਤੋਂ ਬਾਅਦ ਆਏ ਇੱਥੇ।
ਠੀਕ।
ਅ, ਕਿੰਨੇ ਬੰਦੇ ਦੱਸ ਰਹੇ ਨੇ ਜੀ?
ਬੰਦੇ ਬਾਪੂ ਜੀ ਹੁਣ ਤਾਂ ਉਹ- ਉਹਨਾਂ ਦੀ ਉਮਰ ਹੋ ਗਈ ਆ, ਹੁਣ ਤਾਂ ਉਹ ਭੁੱਲ ਗਏ ਆ। ਬਾਕੀ ਸੁਬਾਹ ਜਦੋਂ ਪੁੱਛਿਆ ਸੀ ਉਦੋਂ ਤਿੰਨ ਬੰਦੇ ਦੱਸ ਰਹੇ ਸੀਗੇ ਜੀ।
ਅੱਛਾ ਜੀ, ਕੋਈ ਲੁੱਟ ਖੋਹ ਵੀ ਹੋਈ ਹੈ ਜੀ ਵਿੱਚ?
ਠੀਕ।
ਹੂੰ
ਲੁੱਟ ਖੋਹ ਹੋਈ ਹੋਣੀ ਆ, ਲੁੱਟ ਖੋਹ ਤਾਂ ਮਾੜੀ ਮੋਟੀ ਚਲੋ ਕੀਤੀ ਹੋਣੀ ਉਹਨਾਂ ਨੇ ਜੀ।
ਹੂੰ
ਅਤੇ ਉਹ ਲੁੱਟ ਖੋਹ
ਸਿਲੰਡਰ ਸਲੂੰਡਰ ਲੈ ਕੇ ਪਏ ਸੀ।
ਹੂੰ ਦਾਖਲ
ਹਾਂ ਸਾਰਾ ਕੁਛ ਹੀ ਲੈ ਗਏ ਜੀ। ਅਤੇ ਬਾਕੀ ਉਹ ਵੀ ਨਹੀਂ ਮੈਟਰ ਕਰਦਾ ਨਾ, ਬ- ਚਲੋ ਜੋ ਡੈਥ ਵਾਲਾ ਕੰਮ ਆ ਨਾ, ਉਹ ਗਲਤ ਹੋਇਆ ਜੀ,
ਹੂੰ ਇਹ
ਹੂੰ।
ਐਂ ਨਹੀਂ ਹੁੰਦਾ ਗਾ ਜੀ।
ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਜੀ, ਕੋਈ ਪਤਾ ਲੱਗਿਆ ਜੀ?
ਨਹੀਂ, ਕੋਈ ਇਹਦਾ ਹਜੇ ਬਾਰੇ ਤੋਂ ਬਾਕੀ ਤਾਂ ਆਪਣੇ ਉਹ ਉਹ ਸੋਸ਼ਲ ਮੀਡੀਆ, ਹਾਂ, ਗਲ ਘੁੱਟ ਕੇ ਮਾਰਿਆ ਕਹਿੰਦੇ ਤਾਂ। ਬਾਕੀ ਦੇਖੋ ਅਜੇ ਤਾਂ ਮੈਂ ਤਾਂ ਇੰਨਾ
ਹੂੰ ਹੂੰ
ਲੈ ਕੇ ਗਏ ਪੋਸਟਮਾਰਟਮ ਤੇ ਉੱਥੇ ਸਾਰੀ।
ਪਤਾ ਨਹੀਂ ਗਾ।
ਹੂੰ।
ਹਾਂ।
ਹਾਂ, ਬਾਕੀ ਕਲੀਅਰ ਹੋ ਜਾਊਗਾ ਉੱਥੇ ਹੀ ਕੀ ਗੱਲਬਾਤ।
ਮਾਤਾ ਜੀ ਦਾ ਕੀ ਨਾਂ ਸੀਗਾ ਜੀ?
ਹਰਬੰਸ ਕੌਰ ਜੀ।
ਕਿੰਨੀ ਕੁ ਉਮਰ ਦੇ ਸੀਗੇ ਜੀ?
ਕੋਈ ਹੁਣ ਪਝੱਤਰ ਅੱਸੀ ਸਾਲ ਦੇ ਕਰੀਬ ਹੋਣਗੇ।
ਘਰੇ ਇਕੱਲੇ ਹੀ ਸੀਗੇ ਜੀ ਇਹ?
ਦਾਦਾ ਜੀ ਤਾਂ ਦੋਨੇ ਦੋਨੇ ਇਕੱਲੇ ਹੁੰਦੇ ਆ ਜੀ।
ਅੱਛਾ ਜੀ, ਤੇ ਕੋਈ ਸਰਵੈਂਟ ਨਹੀਂ ਹੈਗਾ, ਕੋਈ ਨੌਕਰ ਕੋਈ ਰੱਖਿਆ ਹੋਵੇ?
ਕੋਈ ਨਹੀਂ ਹੁੰਦਾ। ਨਹੀਂ, ਸਰਵੈਂਟ ਮਤਲਬ ਸੁਬਾਹ ਆਉਂਦਾ ਕੋਈ ਛੇ ਸੱਤ ਵਜੇ, ਵੱਧ ਤੋਂ ਵੱਧ ਅੱਠ ਵਜੇ ਆਉਂਦੇ ਆ ਜੀ।
ਜੀ।
ਸਫਾਈ ਕਰਕੇ ਮਤਲਬ ਸਾਰੀ ਉਹ ਤੋਂ ਬਾਅਦ ਜਾ ਵੜਦੇ, ਫਿਰ ਕੋਈ ਨਹੀਂ ਆਉਂਦਾ ਘਰੇ ਜੀ।
ਇਹ ਦਾਖਲ ਕਿੱਧਰੋਂ ਹੋਏ ਜੀ?
ਹਾਂਜੀ।
ਘਰ ਦੇ ਅੰਦਰ ਵੜੇ ਕਿੱਥੋਂ ਹੈ ਜੀ?
ਬ- ਘਰ ਦੇ ਅੰਦਰ ਕਿਵੇਂ ਦਾਖਲ ਹੋਏ ਜੀ?
ਇਹ ਪਿਛਲੇ ਪਾਸੋਂ ਕਹਿੰਦੇ ਆ, ਬੈਕ ਸਾਈਡੋਂ ਉੱਧਰੋਂ ਆਏ ਆ ਜੀ ਕਿਤੇ।
ਅੱਛਾ ਜੀ।
ਅੱਛਾ ਜੀ।
ਹੁਣ ਇਹ ਨਹੀਂ ਪਤਾ ਕਿ ਵੀ ਆਏ ਕਿਸ ਟਾਈਮ ਹੈ, ਕਿਵੇਂ ਆਏ ਆ, ਕੀ ਨਹੀਂ ਕੀਤਾ ਇਹਨਾਂ ਨੇ, ਇਹ ਚੀਜ਼ ਦਾ ਹਜੇ ਤੱਕ ਪਤਾ ਨਹੀਂ ਲੱਗਿਆ ਜੀ।
ਠੀਕ ਆ ਕੋਈ ਦਰਵਾ
ਕਿ ਕਿਹੜੇ ਕਿੰਨੇ ਕਿਹੜੇ ਕਿਹੜੇ ਪਾਸੇ ਗਏ ਨੇ? ਘਰ ਦਾ ਸਾਰਾ ਕ- ਕ- ਖਿਲਾਰਿਆ ਹੋਇਆ ਜੀ?
ਸਾਰਾ ਕੁਝ ਖਿਲਾਰ ਦਿੱਤਾ ਜੀ,
ਅੱਛਾ ਜੀ।
ਅੱਛਾ, ਇਹ ਕੋਈ ਅ, ਦਰ ਦਰਵਾਜ਼ਾ ਵਗੈਰਾ, ਕੁੰਡੀ ਵਗੈਰਾ ਤੋੜੀ ਹੈ ਕਿ?
ਸਾਰਾ ਕੁਝ ਫਰੋਲ ਫਰਾਲ। ਕੁੰਡੀ ਉਹ ਗੇਟ ਦੀ ਵੀ ਕਹਿੰਦੇ ਟੁੱਟੀ ਹੋਈ ਹੈ, ਇੱਧਰਲੀ ਵੀ ਇੱਧਰਲੀ ਵੀ ਟੁੱਟੀ ਹੋਈ ਹੈ ਜੀ।
ਅੱਛਾ ਜੀ।
ਇਹ ਗੇਟ ਤਾਂ ਲੋਕ ਕਰਕੇ ਪੈਂਦੇ ਹੁੰਦੇ ਸੀਗੇ, ਬਹੁਤ ਸਿਕਿਉਰ ਰਹਿੰਦੇ ਹੁੰਦੇ ਸੀਗੇ ਜੀ।
ਹੂੰ।
ਪਰ ਫਿਰ ਵੀ ਹੁਣ ਕੀ ਪਤਾ ਕਿਹੜੇ ਹਿਸਾਬ ਨਾਲ ਕਿਵੇਂ ਆਏ ਆ ਕਿਵੇਂ।
ਇਹ ਸੁੱਤੇ ਪਏ ਸੀਗੇ ਜੀ ਉਦੋਂ ਵਾਰਦਾਤ ਨੂੰ ਕੀਤਾ?
ਦੇਖੋ ਜੀ, ਹੁਣ ਇਹ ਦਸ ਵਜੇ ਦੀ ਜੋ ਕਹਿਣ ਦੇ ਮੁਤਾਬਕ ਤਾਂ ਦਸ ਗਿਆਰਾਂ ਵਜੇ ਦੀ ਗੱਲ ਹੈ, ਪਰ ਸਾਨੂੰ ਤਾਂ ਤਿੰਨ ਵਜੇ ਸੁਬਾਹ ਪਤਾ ਲੱਗਿਆ ਜੀ।
ਹੂੰ।
ਹੁਣ ਇਹ ਕੀ ਪਤਾ ਬਾਰਾਂ ਇੱਕ ਵਜੇ ਦੀ ਗੱਲ ਹੈ ਕਿ ਦੋ ਵਜੇ ਦੀ ਗੱਲ ਹੈ, ਇਸ ਚੀਜ਼ ਦਾ ਹਜੇ ਤਾਂ ਪ੍ਰਸ਼ਾਸਨ ਹੀ ਦੱਸੂਗਾ ਜੀ ਕੀ ਗੱਲਬਾਤ ਬਣੀ।
ਹੂੰ।
ਕਿਵੇਂ ਪਤਾ ਕਿਵੇਂ ਲੱਗਿਆ ਜੀ ਤੁਹਾਨੂੰ, ਕਿਵੇਂ ਸੂਚਨਾ ਮਿਲੀ ਜੀ?
ਪਿੰਡ 'ਚ ਦਾਦਾ ਜੀ ਗਏ ਆ ਇੱਥੋਂ ਅਤੇ ਉੱਥੇ ਜਾ ਕੇ ਮੀਂਹ ਪੈਂਦਾ ਸੀਗਾ ਜੀ ਅਤੇ ਡਿੱਗ ਪਏ ਉੱਥੇ ਜਾ ਕੇ ਜੀ, ਰੋਡ 'ਤੇ ਜਾ ਕੇ।
ਜੀ। ਜੀ।
ਉੱਥੇ ਜਾ ਕੇ ਪਿੰਡ ਦਿਆਂ ਨੂੰ ਸਾਰਿਆਂ ਨੂੰ, ਆਸੇ ਪਾਸੇ ਘਰਾਂ ਨੂੰ ਸਾਰਿਆਂ ਨੂੰ ਪਤਾ ਲੱਗਿਆ ਅਤੇ ਉਹਨਾਂ ਨੇ ਜਾ ਕੇ ਅਤੇ ਉਹਨਾਂ ਨੂੰ ਚੱਕਿਆ, ਚੱਕ ਚੁੱਕ ਕੇ ਉਹ ਤੋਂ ਬਾਅਦ ਘਰੇ ਲੈ ਕੇ ਆਏ ਅਤੇ ਦੇਖਿਆ ਤਾਂ ਦਾਦੀ ਜੀ ਦੇ ਡੈਥ ਹੋਈ ਪਈ ਸੀ ਉਹਨਾਂ ਦੀ।
ਹੂੰ।
ਕਿੰਨੇ ਬੱਚੇ ਨੇ ਇਹਨਾਂ ਦੇ ਜੀ?
ਬੱਚੇ ਤਿੰਨ ਆ ਜੀ, ਦੋ ਭੂਆ ਜੀ ਹੋਰੀ, ਇੱਕ ਚਾਚਾ ਜੀ ਹੈ ਜੀ, ਉਹ ਬਾਹਰ ਰਹਿੰਦੇ ਆ ਜੀ।
ਕੀ ਲੱਗਦਾ ਕੀ ਹੈ ਤੁਹਾਨੂੰ, ਕੌਣ ਬੰਦੇ ਹੋ ਸਕਦੇ ਨੇ ਜੀ?
ਇਹ ਦੇਖੋ ਜੀ, ਹੁਣ ਆਪਾਂ ਤਾਂ ਕੀ ਦੱਸ ਸਕਦੇ ਹਾਂ ਕਿਸੇ ਬਾਰੇ ਹੁਣ।
ਹੂੰ।
ਦੇਖੋ, ਮੇਰਾ ਨਵਦੀਪ ਹੈ ਜੀ।
ਤੁਹਾਡਾ ਕੀ ਨਾਂ ਹੈ ਜੀ?
ਕੀ ਮੰਗ ਕਰਦੇ ਹੋ ਜੀ, ਹੁਣ ਕੀ ਹੋਣਾ ਚਾਹੀਦਾ?
ਮੰਗ ਤਾਂ ਇਹੀ ਹੁੰਦੀ ਹੈ ਜੀ, ਬਸ ਇਨਸਾਫ ਮਿਲੇ, ਹੋਰ ਤਾਂ ਕੀ ਹੈ ਜੀ।
ਠੀਕ।
ਬੀਤੀ ਰਾਤ ਪਿੰਡ ਵਨਵਾਲਾ ਹਨਵੰਤਾ ਵਿਖੇ ਨਿਰਭੈ ਸਿੰਘ ਸਨ of Hazur Singh ਦੇ ਘਰ ਕੋਈ ਅਣਪਛਾਤੇ ਬੰਦੇ ਆਏ ਔਰ ਉਹਨਾਂ ਨੇ ਲੁੱਟ ਖੋਹ ਦੀ ਨੀਤ ਨਾਲ ਅੰਦਰ ਆ ਕੇ ਨਿਰਭੈ ਸਿੰਘ ਦੀ ਪਤਨੀ ਹਰਬੰਸ ਕੌਰ ਜਿਹੜੀ ਹੈ ਉਹਦਾ ਮਰਡਰ ਕਰ ਦਿੱਤਾ। ਇਹ ਸੂਚਨਾ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ। ਹਰ ਤਰ੍ਹਾਂ ਦੇ ਐਂਗਲਾਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਨਿਰਭੈ ਸਿੰਘ ਦੇ ਬਿਆਨ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ। ਨਿਰਭੈ ਸਿੰਘ ਦੇ ਕਹਿਣ ਮੁਤਾਬਕ ਤਿੰਨ ਬੰਦੇ ਉਹਨੇ ਦੇਖੇ ਅੰਦਰ ਆਏ, ਹੱਥ ਪੈਰ ਬੰਨ੍ਹ ਦਿੱਤੇ ਗਏ।
ਹੂੰ। ਹੂੰ।
ਹਜੂਰ ਸਿੰਘ ਅਹ ਹਜੂਰ ਸਿੰਘ ਦੇ ਹੱਥ ਅੰਦਰ ਭੈ ਸਿੰਘ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ।
ਜੀ।
ਜਿਹੜੀ ਉਹ ਮਾਤਾ ਹੈ ਜਿਹਦੀ ਡੈਥ ਹੋਈ ਆ, ਉਹਦੇ ਵੀ ਪੈਰ ਜਿਹੜੇ ਆ ਉਹ ਬੱਧੇ ਸੀ।
ਹੂੰ।
ਕੁਛ ਨਹੀਂ ਕਹਿ ਸਕਦੇ ਜੀ, ਹਾਲੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਉਹਦੇ ਦੋਨਾਂ ਕੰਨਾਂ ਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ, ਜ਼ਾਹਰਾ ਤੌਰ ਤੇ ਕੋਈ ਸੱਟ ਨਹੀਂ ਲੱਗ ਰਹੀ ਵੀ।
ਜੀ।
ਉਹ ਪਰਿਵਾਰ ਹਾਲੇ ਚੈੱਕ ਕਰਕੇ ਘਰ ਦੀ ਫਰੋਲਾ ਫਰਾਲੀ ਜ਼ਰੂਰ ਹੋਈ ਹੈ, ਬਾਕੀ ਸਮਾਨ ਦਾ ਚੈੱਕ ਕਰਕੇ ਉਹ ਬਾਅਦ ਚ ਦੱਸਣਗੇ ਵੀ ਕੀ ਕੀ ਸਮਾਨ ਗਿਆ, ਕੀ ਕੀ। ਇਹ ਮੀਆਂ ਬੀਬੀ ਰਹਿ ਰਹੇ ਸੀਗੇ।
ਜੀ।
ਜਿਹੜਾ ਨਿਰਭੈ ਸਿੰਘ ਸੀ, ਇਹਦੀ ਏਜ ਕਰੀਬ ਬਿਆਸੀ ਸਾਲ ਹੈ। ਜਿਹੜੀ ਮਾਤਾ ਜਿਹਦਾ ਮਰਡਰ ਹੋਇਆ, ਇਹਦੀ ਏਜ ਕਰੀਬ ਅੱਸੀ ਸਾਲ ਦੇ ਲਾਗੇ ਹੈ।
ਜੀ।
ਇਹਨਾਂ ਦੇ ਤਿੰਨ ਬੱਚੇ ਸੀ, ਦੋ ਲੜਕੀਆਂ ਔਰ ਇੱਕ ਲੜਕਾ। ਉਹ ਸਾਰੇ ਬੱਚੇ ਜਿਹੜੇ ਆ ਐਨ ਆਰ ਆਈ ਨੇ, ਆਸਟ੍ਰੇਲੀਆ ਰਹਿ ਰਹੇ।
ਅੱਛਾ ਜੀ।
ਸਰ, ਘਰੇ ਕੋਈ ਸਰਵੈਂਟ ਜਾਂ ਕਿਸ ਤਰ੍ਹਾਂ ਦਾ ਇਹ ਹੈ ਸੀਗਾ ਕੋਈ? ਨੌ
ਨਹੀਂ, ਰਾਤ ਸਮੇਂ ਕੋਈ ਸਰਵੈਂਟ ਇਹਨਾਂ ਦੇ ਘਰੇ ਨਹੀਂ ਸੀ।
ਅੱਛਾ ਜੀ।
ਹੁਣ।
ਮੁਕੱਦਮਾ ਚਾਰ ਸੌ ਸੱਠ ਆਈ ਪੀ ਸੀ ਤਹਿਤ ਨਵੀਂ ਜਿਹੜੀ ਬਣਦੀ ਹੈ, ਉਹਦੇ ਜੋ ਸੈਕਸ਼ਨ ਹੈ, ਮੇਰੇ ਖਿਆਲ ਸ਼ਾਇਦ ਤਿੰਨ ਸੌ ਇਕੱਤੀ ਹੈ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।